ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਅੱਜ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਕੋਈ ਵੀ ਵੀਡੀਓ ਸੇਲ ਕਰਨ ਲਈ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ, ਜਿਸ ਦੇ ਵਿੱਚ ਤੁਹਾਡੇ ਤੁਹਾਡੇ ਹੱਥ 'ਤੇ ਬਹੁਤ ਸੋਹਣੀਆਂ ਦੋ ਵਹਿੜਾਂ ਲੈ ਕੇ ਆਏ ਆ ਬਾਈ ਜੀ। ਇੱਕ ਡੱਬੀ ਵਹਿੜ ਗੱਭਣ ਪੰਜ ਚਾਰ ਦਿਨ ਦੀ ਕੱਚੀ ਤੇ ਇੱਕ ਬਾਈ ਜੀ ਸੂਈ ਸਵਾਈ ਜਰਸੀ ਵਹਿੜ, ਅੱਜ ਹੀ ਸੂਈ ਆ।
ਘੰਟਾ ਹੋ ਗਿਆ ਸੂਈ ਨੂੰ।
ਘੰਟਾ ਕੁ ਬਾਈ ਹੁਣੀ ਦੱਸਦੇ ਆ ਹੋ ਗਿਆ ਸੂਈ ਨੂੰ, ਤੇ ਵੱਛੀ ਦਿੱਤੀ ਆ ਕਰਮ ਵਾਲੀ ਨੇ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ ਸਾਨੂੰ ਦੌਲਤਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ, ਅੱਜ ਦੋ ਨਗ ਆ ਜੀ?
ਹਾਂਜੀ, ਦੋ ਆ ਵੀਰੇ, ਕੱਲ ਦੋ ਚਵਾਈ ਸੀਗੇ, ਵੇਚ ਕੇ ਨਾਲ ਦੀ ਨਾਲ।
ਠੀਕ ਆ ਬਾਈ ਜੀ, ਤੇ ਕੀ ਡਿਟੇਲ ਆ ਬਾਈ ਜੀ ਇਹਦੀ?
ਇਹ ਦੂਜਾ ਸੂਆ ਵੈੜ ਸੂਈ ਆ ਵੀਰੇ, ਤੇ ਰੀਜਨਲ ਪੰਜਾਬ ਵਾਲੀ ਜਰਸੀ ਆ।
ਹਾਂਜੀ,
ਵੱਛੀ ਨੂੰ ਜਨਮ ਦਿੱਤਾ ਇਹਨੇ, ਹੋ ਗਿਆ ਵੀਰੇ ਘੰਟਾ ਕੋਈ ਸੂਈ ਨੂੰ।
ਠੀਕ ਹੈ ਜੀ।
ਹਾਂ, ਦੋਨੋਂ ਚੀਜ਼ਾਂ ਵੀਰੇ ਚੰਗੀਆਂ, ਇੱਕ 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 ਪਰਸੈਂਟ ਪਿਓਰ ਆ ਵੀਰੇ ਦੋਨੇ ਵੈੜਾਂ।
ਵੱਛੀ ਚੰਗੀ ਆ ਹਨਾ ਬਾਈ? ਹਾਂਜੀ, ਵੈੜ ਵੀ ਬਾਈ ਜੀ ਪਿਓਰ ਆ, ਵੱਛੀ ਵੀ ਬਹੁਤ ਚੰਗੀ ਆ ਕਿਸੇ ਵੀਰ ਦੇ।
ਹੂੰ ਵੱਛੀ ਬਹੁਤ ਚੰਗੀ ਦਿੱਤੀ ਆ ਮਗਰ, ਨਾਲੇ ਆਪ ਵੀ ਬਹੁਤ ਚੰਗੀ ਵੈੜ ਆ, ਜਿਹੜੀ ਨਿੱਗਰ ਨਰੋਈ ਪੂਰੀ ਵੇਲ ਵਾਲੀ ਵੈੜ ਆ।
ਹਾਂਜੀ ਹਾਂਜੀ, ਠੀਕ ਹੈ ਬਾਈ। ਤੇ ਜੇਰ ਜੂਰ ਬਾਈ ਜੀ ਪੈ ਗਈ ਕਿ ਹਜੇ ਸੂਈ ਨੂੰ ਘੰਟਾ ਡੇਢ ਘੰਟਾ ਹੋਇਆ ਦੱਸਦੇ ਬਾਈ ਜੀ।
ਜੇਰ ਵੀਰੇ ਪੈਣੀ ਆ ਜੇ ਪੈ ਜੂਗੀ ਜੇਰ ਤਾਂ। ਹਾਂ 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 ਆ ਵੀਡੀਓ ਕਰਕੇ ਤਾਂ ਬਹਿਣ ਨਹੀਂ ਦਿੱਤੀ, ਹਾਂ ਤਾਂ ਕਰਕੇ।
ਠੀਕ ਆ ਬਾਈ ਜੀ। ਤੇ ਬਾਈ ਜੀ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਵੀਰੇ ਨਾਰਮਲੀ ਵੀਰੇ ਦੇ ਦੂਗੀ ਅਠਾਰਾਂ ਉੱਨੀ ਕਿਲੋ ਦਾ ਦੁੱਧ, ਬੜੇ ਰਾਣਾ ਖੁੱਲਾ।
ਠੀਕ ਹੈ ਜੀ, ਅਠਾਰਾਂ ਅਠਾਰਾਂ ਉੱਨੀ ਕਿਲੋ।
ਹਾਂ, ਬਾਕੀ ਅਗਲਾ ਸਮਝ ਨਾਲ ਲਵੇ ਵੀਰੇ, ਸਾਡੀ ਦੁੱਧ ਦੀ ਇੱਕ ਪਰਸੈਂਟ ਦੀ ਗਾਰੰਟੀ ਨਹੀਂ ਹੁੰਦੀ ਵੀਰੇ। ਅੱਗੋਂ ਆਉਂਦੇ ਆ ਪਸ਼ੂ ਦੱਸ ਕੇ, ਜਿੰਨਾ ਅਗਲਾ ਦੱਸ ਕੇ ਦਿੰਦਾ ਓਨਾ ਕੁ ਆਪਾਂ ਦੱਸ ਕੇ ਦੇਈਦਾ।
ਠੀਕ ਹੈ ਬਾਈ,
ਅਗਲਾ ਵੀ ਸਮਝ ਨਾਲ ਲਵੇ, ਕੋਈ ਦਸ ਚੋਲੇ ਕੋਈ ਵੀਹ ਚੋਲੇ, ਆਪ ਸਮਝ ਨਾਲ ਲਵੇ।
ਠੀਕ ਠੀਕ ਆ ਜੀ। ਬਾਈ ਜੀ ਦੁੱਧ ਬਾਈ ਜੀ ਆਂਦੇ ਆਵਦੀ ਸੇਵਾ ਦਾ ਹੁੰਦਾ ਬੰਦੇ ਦਾ, ਮੁੜ ਕੇ ਅਗਲਾ ਫੋਨ ਲਾਈ ਜਾਂਦਾ, ਲਾਂਭੇ ਦੇਈ ਜਾਂਦਾ ਬਾਈ ਇੰਨਾ ਕੁ ਦਿੱਤਾ।
ਹਾਂ, ਤਾਜੀ ਸੂਈ ਦੀ ਆਪਣੀ ਗਾਰੰਟੀ ਹੈ। ਹਾਂ, ਸਾਡੀ ਦੁੱਧ ਦੀ ਇੱਕ ਪਰਸੈਂਟ ਦੀ ਗਾਰੰਟੀ ਨਹੀਂ ਵੀਰੇ। ਹਾਂ, ਅੱਗੋਂ ਲੈ ਆਉਂਦੇ ਆਪਣੇ ਪਸ਼ੂ।
ਹਾਂਜੀ, ਵੀ ਗਾਂਹ ਤੋਂ ਆਏ ਹੁੰਦੇ ਆ। ਠੀਕ ਆ ਬਾਈ ਜੀ।
ਹਾਂ,
ਤੇ ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਥਣ ਲੇਵਾ ਕਰਮ ਵਾਲੀ ਦਾ ਨੇੜ ਤੋਂ ਚੈੱਕ ਕਰ ਲਓ, ਤੋਰ ਦੋ ਬਾਈ ਜੀ।
ਤੋਰ ਤੇਰੇ ਮੜੀ। ਬਾਕੀ ਵੀਰੇ ਚਾਰ ਪੰਜ ਕਿਲੋ ਬੋਲਾ ਚੋਤਾ ਆਪਾਂ। ਹਾਂ, ਥੋੜਾ ਦੁੱਧ ਨਿਕਲੀ ਜਾਂਦਾ ਸੀਗਾ ਬਾਹਰ।
ਠੀਕ ਆ ਬਾਈ ਜੀ, ਠੀਕ ਆ ਜੀ।
ਹਾਂ,
ਬਾਈ ਜੀ ਇਹਦੇ ਪੋਲੀ ਆ, ਦੁੱਧ ਥੋੜ੍ਹਾ ਜਿਹਾ ਨਿਕਲੀ ਜਾਂਦਾ ਸੀਗਾ, ਚਾਰ ਪੰਜ ਕਿਲੋ ਬੋਲਾ ਚੋ ਤਾਂ ਕਿਸੇ ਵੀਰ ਦੇ ਪਸੰਦ ਆਵੇ, ਤੋਰ ਚਾਲ ਕਰਮ ਵਾਲੇ ਦੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ।
ਬਾਕੀ ਐ ਨਿਕਾ ਕਿ ਛੋਟੀ ਵੈੜ ਆ, ਪੂਰੀ ਨਿੱਗਰ ਨਰੋਈ ਫੁੱਲ ਵੈੜ ਆ।
ਫੇਸ ਕੁਆਲਿਟੀ ਦੀ ਸੋਹਣੀ ਆ ਬਾਈ ਜੀ, ਪੂਰੀ ਨਿੱਗਰ ਨਰੋਈ, ਪੂਰੀ ਵੱਡੀ ਪੰਜਾਬ ਵਾਲੀ ਜਰਸੀ ਵਹਿੜ ਆ ਬਾਈ ਜੀ। ਕਿਸੇ ਵੀ ਵੀਰ ਦੇ ਪਸੰਦ ਆਵੇ ਬਾਈ ਜੀ, ਬਾਈ ਜੀ ਦਾ ਨੰਬਰ ਸਕਰੀਨ।
ਬੱਚੇ ਬਹੁਤ ਸਿਰੇ ਦੇਣੇ ਆ ਵੀਰੇ, ਆਪ ਵੀ ਬਹੁਤ ਚੰਗੀ ਵੈੜ ਆ।
ਹਾਂਜੀ, ਬਾਕੀ ਜਾਨਵਰ ਬਾਈ ਜੀ ਮਗਰ ਬੱਚਾ ਬਹੁਤ ਚੰਗਾ, ਆਪ ਵੀ ਹਜੇ ਵਹਿੜ ਆ ਤੇ ਮਗਰ ਵੀ ਬੱਚਾ, ਮੁੜਦੇ ਸਾਲ ਨੂੰ ਕਰਮ ਵਾਲੀ ਉਹ ਵੀ ਸੁੱਖ ਨਾਲ ਨਾਲ ਹੀ ਰਲ ਜੂਗੀ।
ਬਰੀਡ ਵਾਲੇ ਪੱਖ ਤੋਂ ਇੱਕ ਸੌ ਇੱਕ ਨੰਬਰ ਆ ਵੀਰੇ,
ਹਾਂਜੀ, ਕਿਸੇ ਬੰਦੇ ਨੇ ਬਰੀਡ ਤਿਆਰ ਕਰਨ ਵਾਸਤੇ ਵਹਿੜ ਖਰੀਦਣੀ ਹੋਵੇ ਤੇ ਬਹੁਤ ਚੰਗੀ ਆ ਬਾਈ ਜੀ, ਬਰੀਡ ਵਾਲੀ ਵਹਿੜ ਆ, ਸੂਆ ਦੂਜਾ ਹੀ ਆ ਬਾਈ ਜੀ।
ਬਹੁਤ ਹੀ ਜ਼ਿਆਦਾ ਬਰੀਡ ਆ ਵੈੜ ਦੀ।
ਲਓ ਜੀ, ਠੰਡੀ ਸੀਲ ਬਾਈ ਜੀ ਹੁਣੀ ਬਿਨਾਂ ਵੱਛੀ ਤੋਂ ਵੱਛੀ ਅੰਦਰ ਖੜੀ ਆ ਕਰਮ ਵਾਲੀ ਦੀ, ਤੇ ਐਂ ਬਹਿ ਗਏ ਆ।
ਬਾਕੀ ਠੰਡੀ ਸੀਲ ਬਹੁਤ ਆ, ਜਿੱਥੇ ਮਰਜ਼ੀ ਬੈਠਾ ਚੋਈ ਜਾ ਬਾਈ, ਜਿੱਥੇ ਮਰਜ਼ੀ ਬੈਠਾ ਧਾਰਾ ਮਾਰੀ ਜਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਜਿੱਥੇ ਬੈਠਾ ਮਰਜ਼ੀ ਮਾਰੀ ਜਾ, ਬਹੁਤ ਠੰਡੀ ਵੈੜ ਆ,
ਆ ਧਾਰਾਂ ਦੇਖ ਲਓ ਜੀ। ਠੀਕ ਆ ਬਾਈ ਜੀ, ਸੀਲ ਸਾਊ ਆ ਜੀ, ਕਰ ਲਓ ਚੈੱਕ ਜੀ।
ਜਿੱਥੇ ਮਰਜ਼ੀ ਬੈਠਾ ਮਾਰੀ ਜਾ ਧਾਰਾਂ।
ਠੀਕ ਹੈ ਜੀ।
ਲਓ ਬਾਈ, ਚੋਸ ਮਾਲ ਦੀ ਸ- ਚੰਗੀ ਆ।
ਬਹੁਤ ਠੰਡੀ ਵੈੜ ਆ। ਬਾਕੀ ਬਾਕੀ ਸੂਈ ਆ, ਕੋਈ ਪਰਵਾਹ ਹੀ ਨਹੀਂ ਇਹਨੂੰ ਵੀਰੇ, ਕੋਈ ਲੱਸੀ ਵੱਜ ਜਾਂਦੀ ਉਵੇਂ ਨਹੀਂ ਗੀ, ਬਹੁਤ ਨਿੱਗਰ ਨਰੋਈ ਵੈੜ।
ਹਾਂ, ਤਾਜੀ ਸੂਈ ਆ ਜੀ। ਹਾਂਜੀ ਹਾਂਜੀ, ਹਾਂ, ਸੂਣ ਦਾ ਕੋਈ ਐਡਾ ਫਰਕ ਜਿਹਾ ਨਹੀਂ ਪਈ ਆ, ਕਈ ਵਾਰ ਲੱਕਾ ਜਿਹਾ ਮਾਰ ਚੱਲਦੀਆਂ।
ਹਾਂ ਹਾਂ, ਨਾ ਨਾ
ਤੇ ਲੈ ਚਲੋ ਬਾਈ ਜੀ ਹੁਣ। ਠੀਕ ਹੈ ਜੀ। ਸੋਹਣੀ ਸੁਨੱਖੀ ਆ, ਕੱਦ ਕਾਠ ਵਾਲੀ ਆ, ਬਦਾਮੀ ਕਲਰ ਦੀ, ਪੂਰਾ ਪੱਕਾ ਗੂੜਾ ਸੋਹਣਾ ਰੰਗ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ। ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ ਜੀ?
ਮੁੱਲ ਤਾਂ ਵੀਰੇ ਕਰਨ ਨੂੰ ਵੀਰੇ ਅੱਸੀ ਪਚਾਸੀ ਜਿੰਨਾ ਮਰਜ਼ੀ ਕਰਾਣਾ, ਸੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਠੀਕ ਹੈ ਬਾਈ।
ਹਾਂ,
ਬਾਈ ਇਹਦੇ ਸੱਤਰ ਹਜ਼ਾਰ ਰੁਪਏ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ। ਤੇ ਵੱਛੀ ਦੋਸਤੋ ਬਹੁਤ ਚੰਗੀ ਆ, ਕੋਈ ਵੀ ਬਾਈ ਵੱਛੀ ਦਾ ਸ਼ੌਕੀਨ ਹੋਵੇ, ਪਾਲਣੀ ਹੋਵੇ ਨਾਲ।
ਬਾਕੀ ਵੱਛੀ ਬਹੁਤ ਚੰਗੀ ਆ ਮਗਰ ਬਾਈ, ਬਹੁਤ ਹੀ ਚੰਗੇ ਟੀਕੇ ਦੀ ਵੱਛੀ ਆ ਬਾਈ।
ਹਾਂਜੀ, ਹੋਰ ਸਾਲ ਨੂੰ ਵੈੜ ਨਾਲ ਹੀ ਇਹਨੇ ਬਣ ਜਾਣਾ। ਤੇ ਦੂਜਾ ਨੰਬਰ ਜੀ।
ਇਹ ਵੀ ਵੀਰੇ ਦੂਜਾ ਸੂਆ ਵੈੜ ਸੂੰਦੀ ਆ ਤੇ ਦਿਨ ਲਊਗੀ ਚਾਰ ਪੰਜ ਦਿਨ ਇਹ ਵੀ ਹਜੇ।
ਹਾਂਜੀ, ਠੀਕ ਹੈ ਬਾਈ।
ਹਾਂ,
ਦੂਜਾ ਸੂਆ ਸੁੰਦੀ ਆ, ਡੱਬੀ ਵੈੜ ਆ, ਠੰਡੀ ਸੀਲ ਇਹ ਵੀ ਬਹੁਤ ਆ।
ਬਾਕੀ ਠੰਡੀ ਸੀ ਬਹੁਤ ਆ, ਬਾਕੀ ਐ ਗੁਲਾਬੀ ਲੇਵੇ ਦੀ ਆ ਜਮਾ, ਬਹੁਤ ਹੀ ਠੰਡੀ ਵੈੜ।
ਬਾਈ ਹੁਣੀ ਮਗਰ ਦੀ ਹੱਥ ਮਾਰੀ ਜਾਂਦੇ ਆ, ਲੇਵੇ ਲੂਵੇ ਦਾ ਵਾਲ ਢਿੱਲਾ ਬਹੁਤ ਆ। ਤੇ ਦਿਨ ਬਾਈ ਜੀ ਕਿੰਨੇ ਕੁ ਲੈ ਜੂ ਇਹ ਜੀ?
ਦਿਨ ਲਊਗੀ ਵੀਰੇ ਚਾਰ ਕੁ ਦਿਨ ਲਊਗੀ ਬਸ ਹੁਣ।
ਚਾਰ ਪੰਜ ਦਿਨ ਬਾਈ ਜੀ ਲੈ ਜੂਗੀ। ਚਾਰਾਂ ਪੰਜਾਂ ਦਿਨਾਂ ਨੂੰ ਤਿਆਰੀ ਕਰਮ ਵਾਲੀ ਨੇ ਫੁੱਲ ਹੀ ਕਰ ਲੈਣੀ ਆ।
ਬਹੁਤ ਸੋਹਣੀ ਤਿਆਰ ਹੋ ਕੇ ਸੂਗੀ ਠੰਡੀ ਆ।
ਰੰਗਬਾਜ਼ ਵੈੜ ਆ, ਪੂਰੀ ਪ੍ਰਿੰਟ ਵਾਲੀ, ਸੋਹਣੇ ਪ੍ਰਿੰਟ ਦੀ ਬਾਈ ਜੀ।
ਬਾਕੀ ਗੁਲਾਬੀ ਥਾਣਾ, ਗੁਲਾਬੀ ਲੇਵਾ ਸਾਰਾ,
ਗੁਲਾਬੀ ਥਾਣਾ, ਕੱਲਾ ਕੱਲਾ ਚਾਰ ਹੀ ਥਾਣਾ ਬਾਈ ਜੀ, ਪੂਰੇ ਗੈਪ 'ਚ ਲੱਗੇ ਵੇ, ਹੱਥੀ ਚਵਾਈ ਵਾਲੇ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਤੋਰ ਚਾਲ ਬਾਈ ਜੀ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਬਾਈ ਜੀ ਤੁਸੀਂ ਆਪ ਕਰਨੀ ਆ। ਸੋਹਣੀ ਸੁਨੱਖੀ ਵੈੜ ਆ, ਕਿਸੇ ਵੀ ਵੀਰ ਦੇ ਪਸੰਦ ਆਈ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਸੀਲ ਠੰਡੀ ਆ, ਬਾਹਰ ਲਿਆ ਕੇ ਬਾਈ ਖੁੱਲੀ ਛੱਡ ਕੇ ਇਹਦੇ ਵੀ।
ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂਗਾ ਬਾਈ, ਜਿੱਥੇ ਮਰਜ਼ੀ ਬੈਠਾ ਰਵੇ, ਬਹੁਤ ਠੰਡੀ ਆ, ਬਣੂਗੀ ਬਹੁਤ ਜ਼ਿਆਦਾ।
ਠੀਕ ਆ ਬਾਈ ਜੀ, ਠੰਡੀ ਬਹੁਤ ਆ ਵੈੜ ਬਾਈ ਜੀ, ਬਣੂਗੀ ਬਹੁਤ।
ਹਾਂ,
ਕਿਸੇ ਵੀ ਵੀਰ ਦੇ ਪਸੰਦ ਹੋਵੇ ਤੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ। ਸੋਹਣੀ ਸੁਨੱਖੀ ਫੇਸ ਕੁਆਲਿਟੀ ਦੀ ਸੋਹਣੀ ਆ ਜੀ। ਲਓ ਮੋੜ ਲਿਓ ਜੀ, ਲੈ ਚਲੋ ਬਾਈ ਜੀ। ਲਓ ਬਾਈ, ਕਿਸੇ ਵੀਰ ਦੇ ਪਸੰਦ ਆਵੇ ਵੈੜ ਬਹੁਤ ਸੋਹਣੀ ਸੁਨੱਖੀ ਆ, ਕਾਲੀ ਡੱਬੀ ਆ, ਮੱਝਾਂ ਵਰਗਾ ਦੁੱਧ ਹੋਊ ਬਾਈ ਜੀ ਇਹਦੀ, ਤੇ ਮੱਝਾਂ ਵਰਗੀ ਵੀ ਗਾਂ। ਬਾਕੀ ਮੁੱਲ ਤੁਹਾਨੂੰ ਬਾਈ ਜੀ ਤੋਂ ਪੁੱਛ ਦਿੰਦੇ ਆ।
ਬਾਕੀ ਚੌੜੀ ਚੂੜੀ ਬਹੁਤ ਐ, ਕੋਈ ਲੱਸੀ ਲਾਵੇਂ ਨਹੀਂ ਗੀ।
ਹਾਂਜੀ ਹਾਂਜੀ, ਕੱਦ ਕਾਠ ਵਾਲੀ ਆ, ਚੌੜੀ ਚੌੜੀ ਬਹੁਤ ਆ, ਥਣ ਥਣ ਬਹੁਤ ਚੰਗਾ ਜੀ।
ਬਾਕੀ ਬਣੂਗੀ ਬਹੁਤ ਜਿਹੜੀ ਗੱਲ ਆ।
ਹਾਂਜੀ, ਬਣੂ ਵਾਲ ਢਿੱਲਾ ਦਾ ਹਜੇ ਰਵੜ ਨੂੰ ਲਿਆ ਵੱਧ ਆ ਜੀ।
ਥਣ ਥਣ ਬਹੁਤ ਚੰਗਾ ਲੱਗਿਆ ਨਾਲੇ, ਬਹੁਤ ਸੋਹਣਾ ਥਣ ਲੱਗਾ ਹੈਗਾ, ਗੁਲਾਬੀ ਥਣ ਲੱਗਾ ਹੈਗਾ, ਬਹੁਤ ਸੋਹਣਾ।
ਆ ਨੇੜ ਤੋਂ ਥਣ ਲੇਵਾ ਚੈੱਕ ਕਰਾ ਦੇ ਜੀ, ਪੂਰਾ ਥਾਣਾ ਪੂਰੇ ਗਏ ਤੇ ਚਾਰ ਹੀ ਥਾਂ। ਤੇ ਇਹ ਜਾਇਜ਼ ਕਿੰਨੇ ਦੀ ਹੋ ਜੂ ਬਾਈ ਜੀ?
ਇਹ ਪੈਂਹਠ ਹਜ਼ਾਰ ਚ ਮਾਨਤਾਨ ਕਰ ਦਾਂਗੇ ਬਾਈ।
ਪੈਂਹਠ ਹਜ਼ਾਰ ਰੁਪਏ ਦੇ ਵਿੱਚੋਂ ਬਾਈ ਜੀ ਇਹਦਾ ਵੀ ਮਾਨਤਾਨ ਹੋ ਜੂਗਾ। ਵੈੜ ਸੋਹਣੀ ਸੁਨੱਖੀ ਆ ਦੋਸਤੋ, ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਦਾ ਮੋਬਾਈਲ ਨੰਬਰ ਦੱਸ ਦਿਓ ਬਾਈ ਜੀ, ਮੋਬਾਈਲ ਨੰਬਰ
ਅਠਾਸੀ ਚਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਆ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ ਜੀ, ਤੇ ਸੰਪਰਕ ਕਰ ਲਿਓ। ਤੇ ਬਾਈ ਜੀ ਵੀਡੀਓ ਸੋਹਣੀ ਲੱਗਿਆ ਕਿ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਜੀ, ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ।
ਬੋਰਡ ਦਾ ਨੰਬਰ।
ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।